Raja Warring ਨੂੰ ਇਹ ਚੀਜ਼ ਮੈਂ ਕਹਿਣਾ ਚਾਹੁੰਦੀ ਹਾਂ ਕਿ Raja Warring, ਤੇਰੀਆਂ ਜ਼ਮਾਨਤਾਂ ਜ਼ਬਤ ਕਰਵਾਵਾਂਗੇ। ਤੇ Raja Warring ਨੂੰ ਇੱਕ ਚੀਜ਼ ਹੋਰ ਕਹਿਣਾ ਚਾਹੁੰਦੀ ਹਾਂ ਕਿ Raja Warring, ਤੇਰੀ ਵਹੁਟੀ ਕਹਿੰਦੀ ਆ ਕਿ ਇਹ ਗੁਰੂ ਨਾਨਕ ਦਾ ਪੰਜਾ, ਉਹ ਇਹ ਕਾਤਲ ਪੰਜਾ, ਇਹ ਖੂਨੀ ਪੰਜਾ, ਇਸ ਪੰਜੇ ਨੂੰ ਤੁਸੀਂ ਗੁਰੂ ਨਾਨਕ ਦੇ ਪੰਜੇ ਨਾਲ ਮਿਲਾਉਂਦੇ ਹੋ, ਪਰ ਲੁਧਿਆਣੇ ਦਾ ਕੋਈ ਬੰਦਾ ਇਹਦੇ ਨਾਲ ਨਹੀਂ ਆ। ਇਹ ਸਾਰਾ ਕਾਫਲਾ, ਸਾਰੀਆਂ ਗੱਡੀਆਂ ਬਾਹਰ ਦੀਆਂ ਨੇ ਤੇ ਅਸੀਂ ਇਹਦਾ ਹਰ ਇੱਕ ਹਲਕੇ ਦੇ ਵਿੱਚ ਜਾ ਕੇ ਵਿਰੋਧ ਕਰਾਂਗੇ।
Raja Warring ਜਿਹੜਾ ਨਾ, ਇਹ ਸਿੱਖ ਕੌਮ ਦਾ ਗੱਦਾਰ ਹੈ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਸਿੱਖਾਂ ਨੂੰ। ਇਹੋ ਜਿਹੇ ਗੱਦਾਰ ਕੌਮ ਦੇ ਜਿਹੜੇ ਅੱਜ Ludhiana ਤੋਂ ਇਲੈਕਸ਼ਨ ਲੜ ਰਿਹਾ ਹੈ, ਇਹ ਅਸੀਂ ਇਲੈਕਸ਼ਨ ਇੱਥੋਂ ਦੀ ਜ਼ਮਾਨਤ ਜ਼ਬਤ ਹੋਵੇ।
Ludhiana ਪਹੁੰਚਣ ਤੇ Raja Warring ਦਾ ਹੋਇਆ ਜੰਮ ਕੇ ਵਿਰੋਧ। ਮਹਿਲਾਵਾਂ ਨੇ Raja Warring ਨੂੰ ਦਿਖਾਈਆਂ ਕਾਲੀਆਂ ਝੰਡੀਆਂ। ਤੁਹਾਨੂੰ ਦੱਸਦੇ ਕਿ ਟਿਕਟ ਮਿਲਣ ਤੋਂ ਬਾਅਦ ਅੱਜ ਪਹਿਲੀ ਵਾਰ Raja Warring Ludhiana ਪਹੁੰਚੇ ਨੇ, ਜਿੱਥੇ ਉਹਨਾਂ ਦੇ ਵੱਲੋਂ ਰੋਡ ਸ਼ੋਅ ਵੀ ਕੱਢਿਆ ਗਿਆ। ਲੇਕਿਨ ਜਦੋਂ ਉਹਨਾਂ ਦਾ ਕਾਫਲਾ Ludhiana ਪਹੁੰਚਿਆ ਤਾਂ ਉੱਥੇ ਮਹਿਲਾਵਾਂ ਅਤੇ ਬਜ਼ੁਰਗਾਂ ਦੇ ਵੱਲੋਂ Raja Warring ਦਾ ਵਿਰੋਧ ਵੀ ਕੀਤਾ ਗਿਆ, ਜਿਨ੍ਹਾਂ ਨੇ ਉਹਨਾਂ ਨੂੰ ਕਾਲੀਆਂ ਝੰਡੀਆਂ ਦਿਖਾਈਆਂ ਤੇ ਮੁਰਦਾਬਾਦ ਦੇ ਨਾਅਰੇ ਵੀ ਲਗਾਏ ਤੇ ਕਿਹਾ ਕਿ ਸਿੱਖਾਂ ਦਾ ਗੱਦਾਰ ਹੈ Raja Warring, ਇਸ ਨੂੰ ਲੁਧਿਆਣੇ ਤੋਂ ਹਰਾ ਕੇ ਇਸ ਦੀ ਜ਼ਮਾਨਤ ਜ਼ਬਤ ਕਰਾ ਕੇ ਇੱਥੋਂ ਭੇਜਾਂਗੇ।
Raja Warring ਨੂੰ ਇਹ ਚੀਜ਼ ਮੈਂ ਕਹਿਣਾ ਚਾਹੁੰਦੀ ਹਾਂ ਕਿ Raja Warring, ਤੇਰੀਆਂ ਜ਼ਮਾਨਤਾਂ ਜ਼ਬਤ ਕਰਵਾਵਾਂਗੇ, ਕਿਉਂਕਿ ਇਹ ਕਾਤਲ ਉਹ ਖੂਨੀ ਪੰਜਾ ਜਿਹਨੇ ਹਜ਼ਾਰਾਂ ਨਿਰਦੋਸ਼ ਸਿੱਖਾਂ ਦਾ ਕਤਲੇਆਮ ਕੀਤਾ, ਉਹ ਇੰਦਰਾ ਗਾਂਧੀ ਜਿਹਨੇ ਦਰਬਾਰ ਸਾਹਿਬ, ਅਕਾਲ ਤਖਤ ਸਾਹਿਬ ਤੇ ਤੋਪਾਂ ਤੇ ਟੈਂਕਾਂ ਦੇ ਨਾਲ ਹਮਲੇ ਕਰਕੇ ਢਾਹ ਢੇਰੀ ਕੀਤਾ, ਤੇ ਤੂੰ ਜਾ ਕੇ ਹਿੰਦਵਾੜੇ ਦੇ ਵਿੱਚ ਉੱਥੇ ਉਹ ਕਮਲਨਾਥ ਨੂੰ ਕਲੀਨ ਚਿੱਟ ਦੇਣੇ ਕਿ ਉਹ ਨਿਰਦੋਸ਼ ਹੈਗਾ। Raja Warring, ਤੇਰੀ ਕੋਈ ਭੈਣ ਵਿਧਵਾ ਨਹੀਂ ਹੋਈ, ਤੇਰੀ ਕੋਈ ਮਾਂ ਵਿਧਵਾ ਨਹੀਂ ਹੋਈ, ਤੂੰ ਕੋਈ ਕਿਸੇ ਬੱਚੇ ਨੂੰ ਯਤੀਮ ਹੋਇਆ ਆਪਣੀਆਂ ਅੱਖਾਂ ਦੇ ਸਾਹਮਣੇ ਨਹੀਂ ਦੇਖਿਆ। ਅੱਜ ਮੈਂ Raja Warring ਨੂੰ ਇੱਕ ਚੀਜ਼ ਹੋਰ ਕਹਿਣਾ ਚਾਹੁੰਦੀ ਹਾਂ ਕਿ Raja Warring, ਤੇਰੀ ਵਹੁਟੀ ਕਹਿੰਦੀ ਆ ਕਿ ਇਹ ਗੁਰੂ ਨਾਨਕ ਦਾ ਪੰਜਾ, ਉਹ ਇਹ ਕਾਤਲ ਪੰਜਾ, ਇਹ ਖੂਨੀ ਪੰਜਾ, ਇਸ ਪੰਜੇ ਨੂੰ ਤੁਸੀਂ ਗੁਰੂ ਨਾਨਕ ਦੇ ਪੰਜੇ ਨਾਲ ਮਿਲਾਉਂਦੇ ਹੋ। ਉਹ ਗੁਰੂ ਨਾਨਕ ਦਾ ਪੰਜਾ ਜਿਹਨੇ ਸਾਰੀ ਸ੍ਰਿਸ਼ਟੀ ਨੂੰ ਤਾਰਿਆ, ਤੇ ਤੁਹਾਡਾ ਕਾਂਗਰਸੀਆਂ ਦਾ ਕਾਤਲ ਤੇ ਖੂਨੀ ਪੰਜਾ ਜਿਨ੍ਹਾਂ ਹਜ਼ਾਰਾਂ ਨਿਰਦੋਸ਼ ਸਿੰਘਾਂ ਸਿੰਘਣੀਆਂ ਭੁਜੰਗੀਆਂ ਦੇ ਕਤਲੇਆਮ ਕੀਤੇ, ਦਰਬਾਰ ਸਾਹਿਬ ਤੇ ਤੋਪਾਂ ਤੇ ਟੈਂਕਾਂ ਦੇ ਨਾਲ ਹਮਲੇ ਕੀਤੇ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੋਲੀਆਂ ਮਾਰੀਆਂ। ਇਹ ਆਈ ਜਿਹੜਾ ਕਾਫਲਾ ਲੈ ਕੇ ਆ ਰਿਹਾ, ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੀ ਹਾਂ, ਇਹ ਕਾਫਲਾ ਲੁਧਿਆਣੇ ਦਾ ਨਹੀਂ ਹੈਗਾ, ਇਹ ਸਾਰੀਆਂ ਗੱਡੀਆਂ ਬਾਹਰ ਦੀਆਂ ਨੇ।
ਗੁਰਦੁਆਰਾ ਰਕਾਬਗੰਜ ਸਾਹਿਬ ਦੇ ਉੱਪਰ ਜਿਹੜਾ ਹਮਲਾ ਹੋਇਆ ਸੀ, ਸੰਜੇ ਸੂਰੀ ਉੱਥੇ ਹਾਜ਼ਰ ਸੀ, ਇੰਡੀਅਨ ਐਕਸਪ੍ਰੈਸ ਦਾ ਜਿਹੜਾ ਪੱਤਰਕਾਰ ਸੀ, ਉਹਦੇ ਸਾਹਮਣੇ ਤਿੰਨ ਸਿੱਖਾਂ ਦਾ ਕਤਲੇਆਮ ਉੱਥੇ ਕੀਤਾ, ਗੋਲੀਆਂ ਮਾਰ ਕੇ ਮਾਰਿਆ ਗਿਆ। ਉਸ ਵੇਲੇ ਕਮਲਨਾਥ ਜਿਹੜਾ ਉਹ ਨਾਲ ਖੜਾ ਸੀ, ਉਹ ਉਹਨਾਂ ਭੀੜ ਦੀ ਅਗਵਾਈ ਕਰ ਰਿਹਾ ਸੀ ਤੇ ਸਿੱਖਾਂ ਦੇ ਕਾਤਲ ਨੂੰ ਇਹਨੇ ਕਲੀਨ ਚਿੱਟ ਦਿੱਤੀ Raja Warring ਨੇ। ਅੱਜ Raja Warring ਨੇ ਪਰਸੋਂ ਇਹ ਗੱਲ ਕਹੀ ਇੱਕ ਇਹ ਗੁਰੂ ਨਾਨਕ ਦਾ ਪੰਜਾ ਹੈ। ਇਹ ਗੁਰੂ ਨਾਨਕ ਦਾ ਪੰਜਾ ਨਹੀਂ, ਇਹ ਖੂਨੀ ਪੰਜਾ ਹੈ। ਜਿਹਨੇ 1984 ਦੇ ਵਿੱਚ 10,000 ਸਿੱਖਾਂ ਦਾ ਕਤਲੇਆਮ ਕੀਤਾ, ਉਹ ਖੂਨੀ ਪੰਜਾ ਹੈ। ਇਹ ਉਹ ਇੰਦਰਾ ਗਾਂਧੀ ਦਾ ਖੂਨੀ ਪੰਜਾ ਹੈ ਜਿਹਨੇ 1984 ਵਿੱਚ ਸਾਡੇ ਹਰਮੰਦਰ ਸਾਹਿਬ, ਦਰਬਾਰ ਸਾਹਿਬ ਟੈਂਕਾਂ ਤੋਪਾਂ ਨਾਲ ਹਮਲੇ ਕੀਤੇ। ਉੱਥੇ ਵੀ 10,000 ਸਿੱਖਾਂ ਦਾ ਉੱਥੇ ਦਿਨ ਦਿਹਾੜੇ ਗੋਲੀਆਂ ਮਾਰ ਕੇ ਭਾਰਤ ਦੀ ਫੌਜ ਨੇ ਸਿੱਖਾਂ ਨੂੰ ਕਤਲੇਆਮ ਸਿੱਖਾਂ ਦਾ ਕੀਤਾ ਗਿਆ। ਅੱਜ ਉਹ ਰਾਜਾ ਵੜਿੰਗ ਜਿਹੜੇ ਪੰਜਾਬ ਦੇ ਕੋਨੇ-ਕੋਨੇ ਤੋਂ ਉੱਥੇ ਗੱਡੀਆਂ ਲੈ ਕੇ ਆਏ ਨੇ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਸਿੱਖਾਂ ਨੂੰ। ਇਹ ਵਜੇ ਗਦਾਰ ਕੌਮ ਦੇ ਜਿਹੜੇ ਅੱਜ Ludhiana ਤੋਂ ਇਲੈਕਸ਼ਨ ਲੜ ਰਹੇ ਆ, ਇਹ ਅਸੀਂ ਇਲੈਕਸ਼ਨ ਇੱਥੋਂ ਦੀ ਜ਼ਮਾਨਤ ਜ਼ਬਤ ਹੋਵੇਗੀ।